ਕਹਿੰਦਾ ਕੁਝ ਸ਼ੋਰ ਜਿਹਾ ਮਚਿਆ ਹੋਇਆ ਹੈ। ਕਹਿੰਦਾ ਹੈ ਤਾਂ ਬੁੱਕਲ ਦੇ ਵਿੱਚ, ਤੇਰੀ ਬੁੱਕਲ ਦੇ ਵਿੱਚ ਚੋਰ, ਸਾਧੂ ਕਿਸ ਨੂੰ ਕੂਕ ਸੁਣਾਵਾਂ। ਤੇਰੀ ਬੁੱਕਲ ਦੇ ਵਿੱਚ ਚੋਰ, ਚੋਰੀ ਚੋਰੀ ਨਿਕਲ ਗਿਆ ਤੇ ਜੱਗ ਵਿੱਚ ਪੈ ਗਿਆ ਸ਼ੋਰ। ਚੁੱਕ ਗਏ ਸਾਰੇ ਝਗੜੇ ਝੇੜੇ, ਨਿਕਲ ਪਿਆ ਕੋਈ ਹੋਰ। ਕਹਿੰਦਾ ਰਸਤਾ ਤਾਂ ਹੋਰ ਸੀ, ਇਹ ਤਾਂ ਕਿਸੇ ਹੋਰ ਹੀ ਰਾਹ ਪਈ ਹੋਈ ਸੀ, ਓਝੜ ਹੀ ਰਾਹ ਪਈ ਹੋਈ ਸੀ। ਹੁਣ ਇਹ ਬਾਬਾ ਫਰੀਦ ਦਾ ਕਲਾਮ ਹੈ, ਇਹ ਬੁੱਲ੍ਹੇ ਸ਼ਾਹ ਦਾ ਕਲਾਮ ਹੈ। ਇਹਨਾਂ ਕਲਾਮ ਵਿੱਚ ਇੱਕ ਖਾਸ ਤਰ੍ਹਾਂ ਦੀ ਸਮਾਨਤਾ ਨਜ਼ਰ ਆਉਂਦੀ ਹੈ, ਖਾਸ ਤਰ੍ਹਾਂ ਦੀ ਵੱਖਰਤਾ ਨਜ਼ਰ ਆਉਂਦੀ ਹੈ। ਨਾਸ਼ਮਾਨਤਾ ਦਾ ਸੰਕਲਪ ਦੋਹਾਂ ਦੀ ਬਾਣੀਆਂ ਵਿੱਚ ਸਿਰ ਜੋਰ ਕਰਕੇ ਬੋਲਦਾ। ਬਾਬਾ ਫਰੀਦ ਨੂੰ ਬਿਰਹਾ ਦਾ ਕਵੀ ਕਿਹਾ ਜਾਂਦਾ। ਬਿਰਹਾ ਤੂੰ ਸੁਲਤਾਨ, ਚਿੰਤ ਖਟੋਲਾ ਵਣ ਦੁੱਖ, ਬਿਰਹਾ ਵਿਛਾਵਣ ਲੇਫ, ਇਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹਾ ਨਾ ਉਪਜੇ, ਸੋ ਤਨ ਜਾਣ ਮਸਾਣ। ਇਹੀ ਬਿਰਹਾ ਦੀ ਚੋਟ ਜਿਹੜੀ ਹੈ, ਉਹ ਸਾਨੂੰ ਅੱਗੇ ਵੀ ਨਜ਼ਰ ਆਉਂਦੀ ਹੈ, ਉਹਦੇ 'ਚ ਕੰਟੀਨਿਊਟੀ ਹੈ। ਹੁਣ ਸ਼ਾਹ ਹੁਸੈਨ ਜਿਹੜੇ ਆ, ਜਿਨ੍ਹਾਂ ਨੇ ਕਾਫੀਆਂ ਲਿਖੀਆਂ, ਸਿਰਫ ਕਵਿਤਾ ਦਾ ਰੂਪ ਬਦਲ ਰਹੇ ਆ, ਉਹ ਸ਼ਲੋਕ ਵਿੱਚ ਗੱਲ ਕਹਿ ਰਹੇ ਤੇ ਉਹ ਕਾਫੀਆਂ ਵਿੱਚ ਗੱਲ ਕਹਿ ਰਹੇ ਆ। 162 ਕਾਫੀਆਂ ਸ਼ਾਹ ਹੁਸੈਨ ਦੀਆਂ ਲਿਖੀਆਂ ਮੰਨੀਆਂ ਜਾਂਦੀਆਂ। ਕਾਫੀ ਕਾਵਿ ਰੂਪ ਨੂੰ ਸ਼ੁਰੂ ਕਰਨ ਵਾਲਾ ਸ਼ਾਹ ਹੁਸੈਨ ਨੂੰ ਮੰਨਿਆ ਜਾਂਦਾ। ਉਹ ਕਹਿੰਦੇ, ਇੱਥੇ ਰਹਿਣਾ ਨਹੀਂ, ਕੋਈ ਬਾਤ ਚਲਣ ਦੀ ਕਰਵੋ, ਵੱਡੇ ਉੱਚੇ ਮਹਿਲ ਉਸਾਰੇ, ਹੋਰ ਨਿਮਾਣੀ ਕਰਵੋ। ਕਹਿੰਦਾ ਅਸਲੀ ਘਰ ਤੇਰਾ ਹੋਰ ਹੈ। ਹੁਣ ਬੁੱਲ੍ਹੇ ਸ਼ਾਹ ਕੀ ਕਹਿੰਦਾ? ਕਹਿੰਦਾ, ਕਿੱਥੇ ਹੈ ਸੁਲਤਾਨ ਸਿਕੰਦਰ, ਮੌਤ ਨਾ ਛੱਡੇ ਪੀਰ ਪੈਗੰਬਰ, ਸਭੇ ਛੱਡ ਛੱਡ ਗਏ ਅਡੰਬਰ। ਇੱਥੇ ਕੋਈ ਪਾਇਦਾਰ ਨਹੀਂ, ਫਿਰ ਆਵਣ ਦੂਜੀ ਵਾਰ ਨਹੀਂ। ਹੁਣ ਉਹੀ ਗੱਲ ਜਿਹੜੀ ਹੈ, ਉਹ ਕੰਟੀਨਿਊਟੀ ਚੱਲਦੀ, ਉਹਨਾਂ ਦੇ ਵਿੱਚ ਇਕਸਾਰਤਾ ਹੈ। ਹੁਣ ਜਦੋਂ ਬਾਹੂ ਤੱਕ ਗੱਲ ਪਹੁੰਚਦੀ ਹੈ, ਹੁਣ ਬਾਹੂ ਨਾ ਇੱਕ ਖਾਸ ਸਿਨਫ ਦੀ ਵਰਤੋਂ ਕਰ ਰਹੇ ਆ, ਕਿਉਂਕਿ ਮੈਂ ਜੇ ਸੂਫੀਜ਼ਮ ਦੀ ਗੱਲ ਕਰ ਰਿਹਾ, ਮੈਂ ਸੂਫੀਜ਼ਮ ਦੀ ਗੱਲ ਕਰਕੇ ਫਿਰ ਗੁਰਮਤਿ ਕਾਵਿ ਧਾਰਾ ਤੇ ਥੋੜ੍ਹੀ ਜਿਹੀ ਗੱਲ ਕਰਦਾ, ਜਿੰਨਾ ਕੁ ਮੈਨੂੰ ਸਮਾਂ ਮਿਲੇ। ਜਿੱਥੇ ਤੁਹਾਨੂੰ ਲੱਗੇ ਕਿ ਬੋਰੀਅਤ ਹੋ ਰਹੀ ਹੈ, ਬੋਝਲ ਹੋ ਰਿਹਾ ਹੈ, ਮੈਂ ਉੱਥੇ ਹੀ ਆਪਣੀ ਆਵਾਜ਼ ਨੂੰ ਜਿਹੜਾ ਉਹ ਖਾਮੋਸ਼ੀ ਦੇ ਦਿਆਂਗਾ। ਤੇ ਇੱਕ ਗੱਲ ਮੈਂ ਜਿਹੜਾ ਕਹਿਣਾ ਚਾਹ ਰਿਹਾ ਸੀ, ਹੁਣ ਜਿਹੜੀ ਸਾਨੂੰ ਇਹ 11ਵੀਂ ਦੇ ਸਿਲੇਬਸ ਵਿੱਚ ਸਾਰੀਆਂ, ਮੈਂ ਸਿਲੇਬਸ ਤੋਂ ਬਾਹਰ ਨਹੀਂ ਜਾ ਰਿਹਾ ਬਿਲਕੁਲ ਵੀ। ਜਿਹੜੇ ਵੀ ਮੈਂ ਤੁਹਾਨੂੰ ਕਾਵਿ ਪਦੇ ਸੁਣਾ ਰਿਹਾ, ਉਹ ਤੁਹਾਡੇ ਸਿਲੇਬਸ ਵਿੱਚੋਂ ਹੀ ਲਏ ਹੋਏ ਆ, ਤੁਸੀਂ ਉਹੀ ਬੱਚਿਆਂ ਨੂੰ ਪੜ੍ਹਾ ਰਹੇ ਹੋ। ਮੈਂ ਤਾਂ ਸਿਰਫ ਉਹਦੇ ਤੇ ਆਪਣਾ ਇੱਕ ਜਿਹੜਾ ਇੱਕ ਦ੍ਰਿਸ਼ਟੀਕੋਣ ਹੈ, ਇੱਕ ਨਜ਼ਰੀਆ, ਉਹ ਤੁਹਾਡੇ ਸਾਹਮਣੇ ਰੱਖ ਰਿਹਾ। ਹੁਣ ਇਹਦੇ ਵਿੱਚ ਇੱਕ ਗੱਲ ਦੇਖੋ, ਹੁਣ ਜਦੋਂ ਸੁਲਤਾਨ ਬਾਹੂ, ਇੱਕ ਤਾਂ ਉਹਦੀ ਬਾਣੀ ਦੀ ਪਹਿਚਾਣ ਇਹ ਹੈ ਕਿ ਉਹ ਹੂ ਦੀ ਆਵਾਜ਼ ਉਹਦੀ ਹਰ ਇੱਕ ਪੰਕਤੀ ਦੇ ਅਖੀਰ ਵਿੱਚ ਆਉਂਦੀ ਹੈ, ਠੀਕ ਹੈ। ਇੱਕ ਉਹ ਸੀ ਹਰਫੀ ਦੀ ਵਰਤੋਂ ਕਰਦਾ। ਹੁਣ ਸੀ ਹਰਫੀ ਹੋ ਸਕਦਾ, ਵੈਸੇ ਤਾਂ ਸਾਰੇ ਸਾਥੀਆਂ ਨੂੰ, ਕਿਉਂਕਿ PhD ਹੈ, MPhil ਹੈ, MA, B.Ed ਹੈ, ਪਤਾ ਹੋਏਗਾ, ਪਰ ਮੈਂ ਰਿਪੀਟ ਕਰ ਰਿਹਾ, ਸ਼ਾਇਦ ਸਾਡੇ ਜ਼ਿਹਨ ਚੋਂ ਕਿਤੇ ਨਿਕਲੀ ਹੋਵੇ। ਜਿਹੜੀ ਉਰਦੂ ਵਰਣਮਾਲਾ ਹੈ, ਜਿਹਦੇ ਚ ਅਲਿਫ ਹੈ, ਬੇ ਹੈ, ਪੇ ਹੈ, ਤੇ ਹੈ, ਸੀਨ ਹੈ, ਜੀਮ ਹੈ, ਚੇ ਹੈ, ਇਹ ਸਾਰੇ ਸ਼ਬਦਾਂ ਦੇ ਪਹਿਲੇ ਅੱਖਰ ਲੈ ਕੇ ਜਿਹੜੀ ਗੱਲ ਉਹ ਕੀਤੀ ਗਈ ਹੈ। ਅਲਫ ਅੱਲਾ ਚੰਬੇ ਦੀ ਬੂਟੀ, ਮੁਰਸ਼ਿਦ ਮਨ ਵਿੱਚ ਲਾਈ ਹੂ, ਨਫੀ ਅਸਬਾਤ ਦਾ ਪਾਣੀ ਮਿਲਿਆ, ਹਰ ਰੰਗੇ ਹਰ ਜਾਈ ਹੂ। ਗਾਈਡਾਂ 'ਚ ਕਈ ਵਾਰੀ ਅਸਥਾਤ ਲਿਖਿਆ ਹੁੰਦਾ, ਉਹ ਅਸਥਾਤ ਹੀ ਬੋਲੀ ਜਾਂਦੇ, ਅਸਬਾਤ ਬੋਲਦੇ ਹੀ ਨਹੀਂ। ਉਹ ਪਲੱਸ ਮਾਈਨਸ ਦੀ ਗੱਲ ਹੈ, ਨਫਾ ਕੀ ਚੀਜ਼ ਹੈ ਤੇ ਅਸਬਾਤ ਕੀ ਚੀਜ਼ ਹੈ, ਕਿਹੜੀਆਂ ਚੀਜ਼ਾਂ ਜੋੜਨੀਆਂ ਤੇ ਕਿਹੜੀਆਂ ਚੀਜ਼ਾਂ ਤੋੜਨੀਆਂ, ਕਿਹੜੀਆਂ ਚੀਜ਼ਾਂ ਨੂੰ ਅਸੀਂ ਘਟਾਉਣਾ ਹੈ।
ਕਹਿੰਦਾ ਤਾਂ ਅੰਦਰ ਬੂਟੀ ਮੁਸ਼ਕ ਮਚਾਇਆ, ਜਾ ਫੁੱਲਣ ਪਰ ਆਹੀ ਹੂ। ਜੀਵੇ ਮੁਰਸ਼ਦ ਕਾਮਲ ਬਾਹੂ, ਜੈਂ ਇਹ ਬੂਟੀ ਲਾਈ। ਮੁਰਸ਼ਦ ਦੀ, ਸੂਫੀਜ਼ਮ ਚ ਕੀ ਹੈ, ਮੁਰਸ਼ਦ ਤੇ ਬੜਾ ਜ਼ੋਰ ਹੈ। ਪਿੱਛੇ ਜਿਹੇ ਵੀਰ ਸਿੰਘ, ਸਾਡੇ ਪੰਜਾਬੀ ਦੇ ਬਹੁਤ ਵਧੀਆ ਗਾਇਕ ਹੈ, ਸਾਬਤ ਸੂਰਤ ਹੈ, ਉਹ ਪਾਕਿਸਤਾਨ ਲਾਹੌਰ ਜਿਹੜੀ ਪੰਜਾਬੀ ਮੀਟਿੰਗ ਚੱਲ ਰਹੀ ਸੀ, ਉਹਦੇ ਚ ਗਏ ਸੀ। ਉੱਥੇ ਉਹਨਾਂ ਨੇ ਸੁਲਤਾਨ ਬਾਹੂ ਦਾ ਇੱਕ ਕਲਾਮ ਬੜੀ ਸੁਰੀਲੀ ਆਵਾਜ਼ ਵਿੱਚ ਗਾਇਆ ਸੀ ਤੇ ਉਹਨਾਂ ਦਾ ਦਿਲ ਜਿੱਤ ਲਿਆ, ਪੂਰੀ ਮਹਿਫਿਲ ਲੁੱਟ ਲਈ ਉਹਨਾਂ ਨੇ ਜਦੋਂ ਉਹਨਾਂ ਨੇ ਸੁਲਤਾਨ ਬਾਹੂ ਦਾ ਕਲਾਮ ਸੁਣਾਇਆ। ਹੁਣ ਜਦੋਂ ਅਲਫ ਅੱਲਾ ਦੀ ਗੱਲ ਆ ਰਹੀ ਹੈ, ਬੇ ਬਗਦਾਦ ਸ਼ਹਿਰ ਦੀ ਕਿਆ ਨਿਸ਼ਾਨੀ, ਹਨਾ, ਤਨ ਮਨ ਯਾਰ ਮੈਂ ਸ਼ਹਿਰ ਬਣਾਇਆ, ਦਿਲ ਵਿੱਚ ਖਾਸ ਮਹੱਲਾ ਹੋ, ਹਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸੀਹਰਫੀ ਨੂੰ ਅੱਗੇ ਤੋਰ ਰਹੀਆਂ ਹੁੰਦੀਆਂ। ਉਸ ਤੋਂ ਬਾਅਦ ਗੱਲ ਮੁੱਕਦੀ ਨਹੀਂ ਹੈ। ਸਾਡੇ ਕੋਲ ਚਾਰ ਕਵੀ ਹੈ, ਗੁਲਾਮ ਫਰੀਦ ਆ ਜਾਂਦੇ, ਬੇਸ਼ੱਕ ਸਾਡੇ ਸਿਲੇਬਸ ਵਿੱਚ ਨਹੀਂ ਹੈ। ਕਹਿੰਦੇ, ਜਿੰਨੀਆਂ ਧੰਨ ਮੇਰੇ ਤੇ ਲੱਗੀਆਂ, ਤੇਰੇ ਇੱਕ ਲੱਗੇ ਤਾਂ ਤੂੰ ਜਾਣੇ, ਗੁਲਾਮ ਫਰੀਦ ਦਿਲ ਉੱਥੇ ਦੇਈਏ ਜਿੱਥੇ ਅਗਲਾ ਵੀ ਕਦਰ ਪਛਾਣੇ। ਇਹ ਗੁਲਾਮ ਫਰੀਦ ਹੈ, ਸੂਫੀਜ਼ਮ ਹੈ। ਹੁਣ ਵਜੀਦ ਜਦੋਂ ਇਹ ਗੱਲ ਕਹਿੰਦੇ ਆ, ਇਕਨਾਂ ਦੇ ਘਰ ਪੁੱਤਰ, ਪੁੱਤਰਾਂ ਦੇ ਘਰ ਪੁੱਤਰ, ਇਕਨਾਂ ਦੇ ਘਰ ਧੀਆਂ, ਧੀਆਂ ਦੇ ਘਰ ਦੋਹਤਰੇ, ਇਕਨਾਂ ਦੇ ਘਰ ਇੱਕ, ਉਹ ਵੀ ਜਾਏ ਮਰ, ਵਜੀਦਾ ਕੌਣ ਸਾਹਿਬ ਨੂੰ ਆਖੇ ਇੰਜ ਨਹੀਂ ਇੰਜ ਕਰ। ਆਹ ਸਾਡਾ ਸੂਫੀਜ਼ਮ ਕਲਾਮ ਦੀ ਬਹੁਤ ਅਮੀਰੀ ਹੈ। ਸਾਡੀ ਪੰਜਾਬੀ ਭਾਸ਼ਾ ਜਿਹੜੀ ਹੈ, ਉਹ ਵਿਸ਼ਵ ਦੇ ਟਾਕਰੇ ਤੇ ਬਹੁਤ ਉੱਚੀ ਹੈ, ਲੇਕਿਨ ਅਸੀਂ ਉਸ ਨੂੰ ਸਮਝ ਨਹੀਂ ਪਾਏ, ਅਸੀਂ ਪ੍ਰਚਾਰ ਨਹੀਂ ਕਰ ਪਾਏ, ਅਸੀਂ ਪ੍ਰਸਾਰ ਨਹੀਂ ਕਰ ਪਾਏ। ਜੇ ਸੱਚ ਪੁੱਛੋ ਤੇ ਅਸੀਂ ਆਇਡੈਂਟੀਫਾਈ ਨਹੀਂ ਕਰ ਪਾਏ ਕਿ ਸਾਡੇ ਕੋਲ ਖਜ਼ਾਨਾ ਕਿੰਨਾ ਤੇ ਅਸੀਂ ਖੜੇ ਕਿੱਥੇ ਹਾਂ। ਪੁੱਛਿਆ ਸੀ ਨਾ ਰਵਿੰਦਰਨਾਥ ਟੈਗੋਰ ਨੂੰ ਬਲਰਾਜ ਸਾਹਨੀ ਨੇ, ਜੀ ਕਿਹੜੀ ਜ਼ੁਬਾਨ 'ਚ ਲਿਖਾਂ? ਉਹ ਕਹਿੰਦੇ, ਆਪਣੀ ਮਾਦਰੀ ਜ਼ੁਬਾਨ 'ਚ ਲਿਖ। ਕਹਿੰਦੇ, ਜੀ ਉਹਦੇ 'ਚ ਲਿਖਾਂ? ਕਹਿੰਦੇ, ਮੈਂ ਨਾ ਜਿਹੜੇ ਖਿਆਲ ਪੇਸ਼ ਕਰਨਾ ਚਾਹੁੰਦਾ ਨਾ, ਉਹ ਬੜੇ ਉੱਚੇ ਹੈ। ਕਹਿੰਦੇ, ਇੱਕ ਗੱਲ ਦੱਸ, ਤੇਰਾ ਕਲਾਮ ਨਾਨਕ ਤੋਂ ਵੀ ਉੱਚਾ ਹੈ? ਨਾਨਕ ਜਿਸ ਭਾਸ਼ਾ ਦੀ ਵਰਤੋਂ ਕਰ ਰਹੇ, ਤੇਰਾ ਕਲਾਮ ਕੀ ਨਾਨਕ ਤੋਂ ਵੀ ਉੱਚਾ ਹੈ? ਜੇ ਹੈ ਤੇ ਜਿਹੜੀ ਮਰਜ਼ੀ ਭਾਸ਼ਾ ਵਰਤ ਲੈ ਭਾਈ। ਜੇ ਤੂੰ ਉਸ ਤੋਂ ਉੱਚੀ ਗੱਲ ਨਹੀਂ ਕਰਨੀ, ਨਾਨਕ ਦੇ ਕਲਾਮ ਤੋਂ ਉੱਚਾ ਤੇਰਾ ਕਲਾਮ ਨਹੀਂ ਹੈ, ਪਰ ਆਪਣੀ ਮਾਦਰੀ ਜ਼ੁਬਾਨ 'ਚ ਗੱਲ ਕਰੀਂ। ਆ ਮੇਰੀ ਗੈਰ ਜਜ਼ਬਾਤੀ ਡਾਇਰੀ, ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰਾ ਰੂਸੀ ਸਫ਼ਰਨਾਮਾ, ਇਹ ਉਦੋਂ ਹੋਂਦ ਵਿੱਚ ਆਈਆਂ।